ਫੁੱਟਪਾਥ ਤੇ ਬੈਠਾ ਪ੍ਰਵਾਸੀ ਜ਼ਖਮੀ ਹਾਲਤ ਦੇ ਵਿੱਚ ਹਾਏ ਹਾਏ ਕਰ ਰਿਹਾ। ਤੁਸੀਂ ਸਕਰੀਨ ਤੇ ਤਸਵੀਰਾਂ ਦੇਖ ਰਹੇ ਹੋ। ਬਸ ਸਮਝ ਲਓ ਕਿ ਇਸ ਪ੍ਰਵਾਸੀ ਦੀ ਤਾਂ ਸਿਰਫ ਜਾਨ ਹੀ ਬਚੀ ਹੈ। ਇਸ ਪ੍ਰਵਾਸੀ ਨੂੰ ਨਿਹੰਗ ਸਿੰਘਾਂ ਨੇ ਜ਼ਖਮੀ ਕਰ ਦਿੱਤਾ ਹੈ। ਉੱਥੇ ਮੌਜੂਦ ਲੋਕਾਂ ਦੇ ਵੱਲੋਂ, ਜੋ ਕਿ ਸਮਝ ਲਓ ਪ੍ਰਵਾਸੀ ਲਈ ਮਸੀਹਾ ਬਣ ਕੇ ਆਏ ਤੇ ਇਸ ਨੂੰ ਛੁਡਵਾ ਲਿਆ। ਜੀ ਹਾਂ, amritsar ਦੇ ਵਿੱਚ ਨਿਹੰਗ ਸਿੰਘਾਂ ਦੇ ਹੌਸਲੇ ਇੰਨੇ ਕੁ ਵੱਧ ਚੁੱਕੇ ਨੇ ਕਿ ਆਏ ਦਿਨ ਕਿਤੇ ਨਾ ਕਿਤੇ ਕੁੱਟਮਾਰ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਜ਼ਿਆਦਾਤਰ ਉਹਨਾਂ ਵੱਲੋਂ ਪ੍ਰਵਾਸੀ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਪਿਛਲੇ ਦਿਨੀ ਵੀ ਘਿਓ ਮੰਡੀ ਦੇ ਵਿੱਚ ਕੁਝ ਤੰਬਾਕੂ, ਬੀੜੀ, ਸਿਗਰਟ ਵੇਚਣ ਵਾਲੇ ਲੋਕਾਂ ਦੇ ਉੱਤੇ ਨਿਹੰਗ ਸਿੰਘਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ। ਉੱਥੇ ਹੀ amritsar ਦਰਬਾਰ ਸਾਹਿਬ ਦੇ ਕੋਲ ਇੱਕ ਪਲਾਸਟਿਕ ਦੀਆਂ ਬੋਤਲਾਂ ਚੁੱਕਣ ਵਾਲਾ ਇਹ ਪ੍ਰਵਾਸੀ ਮਜ਼ਦੂਰ, ਜੋ ਕਿ ਸੜਕ ਤੇ ਪਲਾਸਟਿਕ ਦੀਆਂ ਬੋਤਲਾਂ ਚੁੱਕ ਰਿਹਾ ਸੀ ਤੇ ਆਪਣੀ ਜੇਬ ਦੇ ਵਿੱਚੋਂ ਤੰਬਾਕੂ ਹਲੇ ਕੱਢਿਆ ਹੀ ਸੀ ਕਿ ਨਿਹੰਗ ਸਿੰਘਾਂ ਨੇ ਵਿਰੋਧ ਕਰਦੇ ਹੋਏ ਇਸ ਦੇ ਉੱਤੇ ਹਮਲਾ ਕਰ ਦਿੱਤਾ। ਇਹ ਤਾਂ ਮੌਜੂਦ ਲੋਕਾਂ ਦੇ ਵੱਲੋਂ ਉਸ ਨੂੰ ਬਚਾ ਲਿਆ ਗਿਆ।
ਕੀ ਨਾਮ ਆ ਤੁਹਾਡਾ?
बोतल चुना था, पानी वाला बोतल होता है ना, वो चुन रहा था।
ਹੂੰ।
तो मेरे पास तम्बाकू था थोड़ा जा, हम खाया नहीं, जेब में रखा।
ਹੂੰ।
तो बोलता है दिखाना क्या है, हम देखो।
ਹੂੰ।
तो आगे सोटी मारा, फिर एक बैग कंपनी कंपान निकाल के बस यहाँ मार दिया
ਹੂੰ ਕੀ ਮਾਰਿਆ ਤੁਹਾਡੇ?
कंपान।
ਅੱਛਾ, ਕਿਰਪਾਨ ਮਾਰੀ ਹੈ।
हाँ, तो उतना बोलता तेरा जे- जेब में तम्बाकू, हम जब खाया नहीं तो रखा है थोड़ा जा।
ਕੀ ਕਹਿੰਦਾ ਸੀ ਤੁਹਾਨੂੰ ਆ ਕੇ?
तो एक बैग है, कंपान निकाल के बस मार दी यहाँ पर।
ਹੂੰ। ਹੂੰ।
तो पुलिस वाला उतना देर में मौजूद हो गया, एक तो भाग गया, एक पकड़े गया है, बस यही।
हम्म। हम्म। आप दरबार साहब के हेरिटेज स्ट्रीट पर क्या कर रहे थे?
मैं वहाँ बोतल चुन रहा था, पानी वाला जो बोतल होता है।
अच्छा। हम्म, खाली।
हाँ हाँ, वहाँ पर खाया नहीं था।
हाँ। हम्म।
तो एक बैग अगर सोटी से मारा उनने, तो फिर कंपान निकाल के बस यहाँ हमला, फिर पुलिस वाला मौजूद हो गया वहाँ पर, तो एक भाग गया।
हम्म। अब आप क्या कार्रवाई करवाना चाहते हो उनके ऊपर?
करवाई तो मेरा हाथ ठीक हो जाता, नहीं ठीक होगा तो फिर उन लोग के जहाँ अंदर दे दो, और क्या करना है।
हम्म।
जब गरीब कैसे कल किसी को और मारेंगे, कल किसी को और मारेंगे।
पुलिस की तरफ से किसी को गिरफ्तार किया गया मौके पर?
पुलिस का पुलिस वहाँ मौजूद हुए से बाद में।
हम्म। जिसने आपको कृपाण मारी उसको पकड़ा गया?
हाँ, एक पकड़ा, एक भाग गया है।
हम्म। दूसरे को भी पकड़ना चाहिए।
हाँ, दूसरों को पकड़ आदमी था।
हम्म।
कितने लोगों ने आपको मारा?
दो आदमी था, निहंग का लड़का था।
हाँ।
तो मैं तमाकुल था मेरे, मैं पानी वाला बोतल उसी से बेच के तो उधर से रोटी खाते हैं गरीब बंदे।
हम्म।
हम्म।
मेरा हड्डी टूटा हुआ, उसी के मारे बोतल चुन के अपना पेट भरते हैं।
क्या क्या मारा है आपकी बाँह पे?
कंपान मारा है,
हम्म।
ठीक।
पूरा बांट दिया यहाँ से।
ठीक।
ਉੱਥੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪ੍ਰਵਾਸੀ ਪਟਨਾ ਦਾ ਰਹਿਣ ਵਾਲਾ ਤੇ ਬੋਤਲਾਂ ਚੁੱਕ ਕੇ ਆਪਣਾ ਗੁਜ਼ਾਰਾ ਕਰਦਾ ਹੈ ਤੇ ਦੋ ਨਿਹੰਗ ਸਿੰਘਾਂ ਦੇ ਵੱਲੋਂ ਇਸ ਦੇ ਉੱਤੇ ਹਮਲਾ ਕੀਤਾ, ਜਿਸ ਨੂੰ ਇਲਾਜ ਲਈ ਹਸਪਤਾਲ ਲੈ ਕੇ ਆਇਆ। ਬਾਕੀ ਇੱਕ ਨਿਹੰਗ ਸਿੰਘ ਨੂੰ ਕਾਬੂ ਕਰ ਲਿਆ ਤੇ ਦੂਸਰਾ ਫਰਾਰ ਹੈ, ਜਿਸ ਦੀ ਉਮਰ ਵੀ ਤੇਰਾਂ ਚੌਦਾਂ ਸਾਲ ਹੀ ਦੱਸੀ ਜਾ ਰਹੀ ਹੈ।
ਗੱਲ ਜੀ, ਸਾਨੂੰ ਇਤਲਾਹ ਮਿਲੀ ਸੀ, ਆਪਣਾ ਰਘੁਨਾਥ ਮੰਦਰ ਆ ਡਾਕਖਾਨਾ ਚੌਂਕ ਲਾਗੇ, ਉੱਥੇ ਕਿਸੇ ਬੱਚਾ ਕੋਈ ਨਿਹੰਗ ਦਾ ਰੁਮਾਲ ਵੀ ਹੋਵੇ, ਉਹਨੇ ਕਿਤੇ ਕਿਰਪਾਨ ਜਿਹੜੀ ਮਾਰਤੀ, ਕਿਤੇ ਤਮਾਕੂ ਤਮੂਕੂ ਮਿਲਿਆ।
ਜੀ। ਜੀ।
ਇਹ ਕਹਿੰਦਾ ਵੀ ਮੇਰੀ ਜੇਬ 'ਚ ਤਮਾਕੂ ਨਹੀਂ, ਇਹਦੇ ਪਤਾ ਨਹੀਂ ਖਾਧਾ ਕਿ ਨਹੀਂ ਖਾਧਾ, ਉਹ ਮੇਰੇ ਮੁਤਾਬਕ ਕਹਿਣ ਦੇ ਮੁਤਾਬਕ। ਬਾਕੀ ਅਸੀਂ ਮਿਹਨਤ ਦਾ ਇਲਾਜ ਕਰਾ ਰਹੇ ਹਾਂ, ਜੋ ਕਾਰਵਾਈ ਬਣੇਗੀ ਰਿਜ਼ਲਟ ਦੇ ਹਿਸਾਬ ਨਾਲ ਕਰ ਦਾਂਗੇ। ਹਾਂਜੀ ਹਾਂਜੀ, ਇੱਕ ਨਿਹੰਗ ਦਾ ਇਨਵੋਲਵ ਹੈਗਾ।
ਨਹੀਂ, ਆਪਣਾ ਕੀ ਮਾਰਿਆ ਕੀ ਹੈ?
ਹੂੰ ਕਿਰਪਾਨ।
ਹਾਂਜੀ, ਤੇ ਕਿਹੜੇ ਥਾਣੇ ਤੋਂ ਆਏ?
ਹਾਂ, ਇੰਡੀਵਿਜੂਅਲ ਕਿਰਪਾਨ।
ਹੁਣ ਵੇਖਣਾ ਹੋਵੇਗਾ ਕਿ ਦੂਸਰੇ ਨਿਹੰਗ ਸਿੰਘ ਨੂੰ ਪੁਲਿਸ ਵੱਲੋਂ ਕਦੋਂ ਕਾਬੂ ਕੀਤਾ ਜਾਂਦਾ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਏ ਦਿਨ ਨਿਹੰਗ ਸਿੰਘਾਂ ਵੱਲੋਂ ਕਿਸੇ ਨਾ ਕਿਸੇ ਨੂੰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਿਸ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਨਾਲ ਆਪਸੀ ਭਾਈਚਾਰੇ ਦੇ ਵਿੱਚ ਦਰਾਰ ਪੈਂਦੀ ਹੈ, ਕਿਉਂਕਿ ਕਈ ਘਟਨਾਵਾਂ ਦੇ ਵਿੱਚ ਨਿਹੰਗ ਸਿੰਘ ਦਾ ਚੋਲਾ ਪਾ ਕੇ ਵੀ ਅਜਿਹੇ ਕੰਮ ਕਰ ਰਹੇ ਨੇ ਜੋ ਕਿ ਨੀਲੇ ਬਾਣੇ ਨੂੰ ਵੀ ਲਾਜ ਲਾ ਰਹੇ ਨੇ। ਬਾਕੀ ਹੁਣ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।